ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 28 ਤਰੀਕ 7 ਮਹੀਨਾ 2025 ਨੂੰ ਪੰਜ ਕੱਟਾਂ ਦੀ ਵੀਡੀਓ ਬਣਾ ਰਿਹਾ, ਜਿਨ੍ਹਾਂ 'ਚ ਤੁਹਾਨੂੰ ਇੱਕ ਕੱਟੀ ਬੂਰੀ ਮਿਲ ਜੂਗੀ, ਚਾਰ ਕੱਟਾਂ ਤੁਹਾਨੂੰ ਕਾਲੀਆਂ, ਜਿੰਨੇ ਆਪਾਂ ਮੁਰ੍ਹਾ ਨਸਲ ਦੇ ਕਹਿ ਦਿੰਦੇ ਹਾਂ, ਚੰਗੇ ਰਿਕਾਰਡ ਦੀਆਂ ਨੇਗੀਆਂ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ। ਕਿਸੇ ਵੀ ਪਸ਼ੂ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਜੋ ਕੱਟਾਂ ਖਰੀਦਣ ਵਾਸਤੇ ਮਾਲਕ ਦਾ ਨੰਬਰ ਹੋਊਗਾ, ਉਸ ਦਾ ਨੰਬਰ ਸਕਰੀਨ ਤੇ ਲਾ ਦਿਆਂਗੇ, ਠੀਕ ਹੈ। ਤੇ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ ਤੇ ਬਾਕੀ ਬਾਅਦ 'ਚ ਜਿਹੜਾ ਮਾਲਕ ਨਾਲ ਸੰਪਰਕ ਕਰਨਾ। ਬਾਕੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈਗੀ ਜਾਂ ਕੋਈ ਘਾਟ ਵਾਧ ਆ, ਉਹ ਨਾਲ ਦੀ ਨਾਲ ਇੱਕ ਆਪਣਾ ਸਮਾਂ ਕੱਢ ਇੱਕ ਮਿੰਟ ਜ਼ਰੂਰ ਛੱਡ ਦਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ, ਬਹੁਤ ਵਧੀਆ ਵੀਰੇ।
ਤੇ ਪਰਸ ਚਾਰ ਕੁ ਦਿਨ ਪਹਿਲਾਂ ਆਪਾਂ ਤਿੰਨ ਕੱਟਾਂ ਦੀ ਵੀਡੀਓ ਪਾਈ, ਚਾਰ ਦੀ ਨਾ, ਉਹ ਹੋ ਗਈਆਂ ਸੀ ਸਾਰੀਆਂ ਸੇਲ।
ਹਾਂਜੀ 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 ਵੀਰੇ।
ਅੱਛਾ, ਨਾਮ ਤੇ ਐਡਰੈਸ ਬੋਲ ਦਈਏ।
ਨਾਮ ਆਪਣਾ ਜਗਸੀਰ ਆ ਵੀਰੇ, ਪਿੰਡ ਆਪਣਾ ਮਹਿਤਾ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਆਪਣਾ 97791 59511। ਰੂੜੇ ਕੀ ਸਾਈਡ ਤੇ ਪੈ ਜਾਂਦਾ ਆਪਾਂ ਨੂੰ, ਤੇ ਇਧਰੋਂ ਧੌਲਾ ਤੇ ਇਧਰੋਂ ਤਪਾ ਆਪਾਂ ਨੂੰ 3-4 ਕਿਲੋਮੀਟਰ ਦੂਰੀ ਤੇ, ਨਾਲ ਘੁਣਸੋ ਤੇ ਤਾਜੋ।
ਤੇ ਤਾਜੋ, ਠੀਕ ਆ। ਮੋਬਾਈਲ ਨੰਬਰ
ਚੱਲ ਮੋਬਾਈਲ ਨੰਬਰ ਆਪਣਾ 97791 59511 ਬਾਈ ਜੀ।
ਕੀ ਗੱਲਬਾਤ ਆ ਜੀ ਕੱਟਾਂ ਦੀ?
ਗੱਲਬਾਤ ਵੀਰੇ ਦੇਖਾ, ਆਪਾਂ 1 ਤੇ 2 ਤੇ 3 ਨੰਬਰ ਇਹ ਆਪਾਂ ਡੇਅਰੀ ਚੋਂ ਕੱਟੀਆਂ ਲੈਤੀਆਂ।
1 2
3
ਤੀਜੀ ਕਿਹੜੀ?
ਆਹ ਵਾਲੀ ਵੀਰੇ।
ਇੱਕ ਤਾਂ ਆ ਗਈ ਜਿਹੜੀ ਆ ਕੱਟੀ ਆ, ਇੱਕ 2 ਨੰਬਰ ਤੇ ਇੱਕ ਬੂਰੀ।
ਹਾਂਜੀ ਹਾਂਜੀ, ਇੱਕ ਆ। ਹਾਂਜੀ ਹਾਂਜੀ।
ਤਿੰਨੇ ਕੱਟਾਂ ਡੇਅਰੀ ਚ ਲੈਤੀਆਂ, ਤਿੰਨਾਂ ਕੱਟਾਂ ਦਾ ਪ੍ਰੂਫ ਕੋਈ?
ਪ੍ਰੂਫ ਵੀਰੇ ਵੀਡੀਓ ਵਿੱਚ ਨਾਲ ਦੇ ਦੂੰ ਮੈਂ ਤਾਂ ਵੀਡੀਓ ਪਾ ਦੂੰ।
ਠੀਕ ਆ। ਲੈ ਮਿੱਤਰ ਤੁਹਾਨੂੰ ਆਪਾਂ ਇਹਦਾ
ਐ ਹੁੰਦਾ ਨਾ ਪਤਾ ਕਿ ਵਿੱਚ ਸੱਜਣ ਮਿੱਤਰ ਦੇਖ ਕਈ ਵਾਰ ਤੈਨੂੰ ਪਤਾ ਆਪਣੇ ਪੰਜਾਬ 'ਚ ਬਸ ਸਿਸਟਮ ਹੀ ਹੈਗਾ, ਜੇ ਕੋਈ ਕੰਮ ਕਰਦਾ ਤੇ ਉਹ ਲੱਤਾਂ ਖਿੱਚਣ ਵਾਲੇ ਵੱਧ ਹੋ ਜਾਂਦੇ ਨੇ। ਇਸ ਕਰਕੇ ਮੈਂ ਵੀਡੀਓ ਦੇਖ ਵਿੱਚ ਬਣਾ ਲਿਆ ਹੁਣ, ਉਹ ਵੀਰ ਮੈਨੇ ਵੀਡੀਓ ਵਿੱਚ ਅਟੈਚ ਕਰ ਦੀ, ਮੈਂ ਤੈਨੂੰ ਵੀਡੀਓ ਸੈਂਡ ਕਰ ਦੂੰ।
ਲੈ ਮਿੱਤਰ ਤਿੰਨਾਂ ਕੱਟੀਆਂ ਦੀ ਤੁਹਾਨੂੰ ਡੇਅਰੀ ਵਾਲੀ ਬਾਈ ਜਿੱਥੋਂ ਲੈ ਕੇ ਆਇਆ, ਉਹ ਤਿੰਨ ਕੱਟਾਂ ਦੀ ਤੁਹਾਨੂੰ ਵੀਡੀਓ ਐਡ ਕਰ ਦਿੰਦਾ, ਉਹ ਦੇਖ ਲਓ ਤੇ ਨਾਲ ਦੀ ਤੁਹਾਨੂੰ ਕੱਲੀ ਕੱਟੀ ਤੋੜ ਕੇ ਦਿਖਾ ਦੇਣਾ। ਪਹਿਲੇ ਨੰਬਰ ਦੀ ਕੱਟੀ ਜਿਵੇਂ ਨਾ, ਕਿੰਨੀ ਉਮਰ ਦੀ ਹੈ?
ਹਾਂਜੀ ਆਪਾਂ ਹਾਂਜੀ ਬਈ 12-13 ਮਹੀਨਿਆਂ ਦੀ ਕੱਟੀ ਆ ਇਹ।
12-13 ਮਹੀਨਿਆਂ ਦੀ। ਲੈ ਆਪਾਂ ਮਿੱਤਰ ਇੱਥੋਂ ਪਹਿਲਾਂ ਫੇਸ ਕੁਆਲਿਟੀ ਚੈੱਕ ਕਰੋ।
ਹੁਣ ਤੁਸੀਂ ਆਪ ਦੱਸੋ ਕੱਟੀ ਦੀ ਲੈਂਥ ਤੇ ਕੱਟੀ ਦੇਖ ਗਰੋਥ 'ਚ ਕਿਸੇ ਪਾਸੋਂ ਮਾੜੀ ਹੈ?
ਲੈ ਥਣਾਂ ਦੀ ਪਹਿਲਾਂ ਬਣਤਰ ਚੈੱਕ ਕਰਾ ਦੇ ਥਾਂ।
ਥਾਣਾ ਕੰਨਿਓ ਦੇਖ ਵੀਰੇ, ਕਿਸੇ ਪਾਸਿਓਂ ਤੈਨੂੰ ਇੱਕ ਵੀ ਜਿਹੜੀ ਚੀਜ਼ ਆਪਾਂ ਲਿਆਏ ਨਾ ਇੱਕ ਵੀ ਨਾ ਭਰਨੀ ਤੈਨੂੰ ਕਹਿਣ ਦੀ ਲੋੜ ਪਊ।
ਨਹੀਂ ਸੋਹਣੀ ਆ ਕੱਟੀ ਯਾਰ ਹਨਾ। ਹਾਂ ਲੈ ਤੋਰ ਦੇ ਫਿਰ ਨਾਲ ਦੀ ਨਾਲ।
ਬਾਕੀ ਆ ਲਾਲਾ ਵੀਰੇ ਤੂੰ ਆਪਣੇ ਤੋਂ ਕਿੰਨੀਆਂ ਮੰਨ ਕੇ ਆਪਣੀਆਂ ਕਿੰਨੀਆਂ ਵੀਡੀਓ ਬਣਾਈਆਂ, ਤੈਨੂੰ ਕਿਸੇ ਵੀ ਬੰਦੇ ਨੇ ਆਪਣੇ ਬਾਰੇ ਕਮੈਂਟ ਕਰਿਆ ਹੋਵੇ ਕਿ ਬਾਈ ਜੀ ਵੀ ਤੁਸੀਂ ਵੀਡੀਓ ਪਾਈ ਸੀ ਤੇ ਮੈਂ ਤੋਂ ਕੱਟੀ ਲੈ ਕੇ ਆਇਆ, ਉਹਦੇ ਚ ਆਹ ਨੁਕਸ ਨਿਕਲਿਆ,
ਹਾਂ ਠੀਕ, ਵੀ ਧੋਖਾ ਮਿਲਿਆ ਕਦੇ, ਖੈਰ ਨਹੀਂ ਆਇਆ ਲਾਂਭਾ ਤਾਂ।
ਨਹੀਂ ਮਿਲਦਾ ਵੀ ਨਹੀਂ ਵੀਰੇ। ਕੰਮ ਹੀ ਆਪਾਂ ਸਾਫ
ਲੈ ਪਹਿਲੇ ਨੰਬਰ ਵਾਲੀ ਮਿੱਤਰੋ ਕੱਟੀ ਹੈਗੀ ਆ ਲਗਭਗ 12-13 ਕੁ ਮਹੀਨੇ ਦੀ ਤੇ ਕੱਟੀ ਦਾ ਸਟਰਕਚਰ, ਸਰੀਰ ਦੀ ਬਣਤਰ, ਹਾਂ ਸੋਹਣੀ ਕੱਟੀ ਆ ਕੁੱਲ ਮਿਲਾ ਕੇ।
ਸਟਰਕਚਰ ਦੇਖ ਵੀ ਇੰਨੀ ਚੌੜੀ ਕੱਟੀ ਯਾਰ, ਛੋਟੀ ਜਿਹੀ ਕੱਟੀ ਕਿੱਥੇ ਮਿਲਦੀ ਆ।
ਬਾਕੀ ਮੂੰਹ ਮਾ ਦੇਖੋ, ਸਿੰਗ ਸੁੰਗ ਬੜੇ ਸੋਹਣੇ ਲੱਗੇ ਵੇ ਹੈਗੇ।
ਸਿੰਗ ਬੜਾ ਪਿਆਰਾ ਲੱਗਿਆ ਪਿਆ, ਸਿੰਗ ਮੋੜਨੇ ਸਟਾਰਟ ਕਰਤੇ ਬਾਈ।
ਹਾਂ ਜਿਵੇਂ ਛੋਟੀ ਹੈ ਨਾ।
ਹਾਂ
ਠੀਕ ਆ ਠੀਕ ਆ। ਤੇ ਮਦਰ ਮਿਲਕ ਕਿੰਨਾ ਕੁ ਲਗਭਗ ਜੀ,
ਮਾਦਰ ਬਾਈ ਯਾਰ ਉਹਨਾਂ ਦੇ ਚੰਗੀਆਂ ਮੱਝਾਂ ਸੀ
ਕਿੰਨਾ ਕੁ ਐਸਟੀਮੇਟ?
15 14 15 ਤਾਂ ਯਾਰ ਦੇਖ ਆਮ ਚੱਲੀ ਜਾਂਦਾ ਹਨਾ।
ਸਾਰੀਆਂ ਸੀਗੀਆਂ।
ਹੁਣ ਜੇ ਆਪਾਂ ਦੇਖਾ ਹੈ ਜ਼ਰੂਰ ਵੱਧ ਵੀ ਆ, ਪਰ ਆਪਾਂ ਇਹ ਕਹਿਣਾ ਨਹੀਂ ਯਾਰ, ਕਿਉਂਕਿ
ਸੀਮਨ ਦਾ ਨਹੀਂ ਪਤਾ ਹੈ ਕੋਈ ਸੀਮਨ ਦਾ ਨਹੀਂ ਪਤਾ ਅੱਜ।
ਹੈ। ਸੀਮਨ ਦਾ ਵੀਰੇ ਯਾਰ ਦੇਖ ਆਪਾਂ ਚੰਗੇ ਘਰੋਂ ਲੈ ਆਏ ਆ, ਕਿਉਂਕਿ ਤੈਨੂੰ ਪਤਾ।
ਠੀਕ ਆ, ਅੱਜ ਮਤਲਬ ਅੱਜ ਨਹੀਂ ਹੈਗਾ, ਮਤਲਬ ਦੱਸਿਆ ਕਿਸੇ ਨੇ ਵੀ ਅੱਜ ਕਿਸੇ ਨੇ ਨਹੀਂ ਜਾਣਕਾਰੀ ਦਿੱਤੀ ਵੀ ਸੀਮਨ ਬਾਰੇ, ਕੱਲਾ ਮੱਝਾਂ ਬਾਰੇ, ਮਾਂ ਬਾਰੇ ਪਤਾ ਵੀ ਡੇਅਰੀ ਦੀਆਂ ਕੱਟੀਆਂ 14-15 ਕਿਲੋ ਵਾਲੀ ਮੱਝ ਦੀਆਂ ਕੱਟੀਆਂ ਹੈਗੀਆਂ ਨੇ।
ਆਪਾਂ ਇਹ ਤਾਂ ਹੈ ਨਹੀਂ ਵੀ ਊਂ ਕਹਿ ਦਾਂਗੇ। ਹਾਂ, ਮੱਝਾਂ ਬਾਰੇ ਡੇਅਰੀ ਹਾਂ, ਵੀ ਆਪਾਂ ਜੇ ਮੰਨ ਕੇ ਚੱਲ ਕਈ ਵਾਰ ਹੋ ਵੀ ਜਾਂਦਾ, ਤੈਨੂੰ ਪਤਾ ਆਪਣੇ ਲੱਤਾਂ ਖਿੱਚਣ ਵਾਲੀ ਆ ਵੱਧ ਤਾਂ ਯਾਰ ਆਪਾਂ ਦਾ।
ਠੀਕ, 2 ਨੰਬਰ ਕੱਟੀ। ਇਹ ਵੀ ਡੇਅਰੀ ਦੀ ਆ।
2 ਨੰਬਰ ਕੱਟੀ ਵੀ ਸੇਮ ਉਮਰ ਆ ਤੇ ਸੇਮ ਫਾਰਮ ਚੋਂ ਆਈ ਵੀ ਆ।
ਇਹ ਇੱਥੋਂ ਬਲਾ ਤੇ ਝੋਲੀ ਚੈੱਕ ਕਰੋ, ਲੈ ਦੁੱਖ ਹੀ ਤੋੜਦੀ ਹੈ ਨਾ।
ਵੀਰੇ ਯਾਰ ਆਪਾਂ
ਦੱਸਦੀ ਹੈ ਨਾ ਵੀ ਕਰਮ ਵਾਲੀ ਵੀ ਮੈਂ ਕਿਸੇ ਚੰਗੇ ਘਰਾਣੇ ਦੀ ਹੈਗੀ ਆ।
ਹਾਂਜੀ ਹਾਂਜੀ।
ਲਗਭਗ ਹੀ ਸਾਲ ਕੁ ਦੀ ਆ।
ਹਾਂਜੀ ਹਾਂਜੀ ਸਰ।
ਬਾਈ ਵੀ ਕੱਟੀ ਦਾ ਬਹੁਤ ਨਾ ਰਾਜੀ ਨੇ ਵੀਰੇ ਨਾ।
ਬਾਈ ਯਾਰ ਆਪਣੀ ਚੀਜ਼ 'ਚ ਤੈਨੂੰ ਤਥਾ ਨਹੀਂ ਮਿਲੂਗਾ ਇੱਕ ਗੱਲ ਦਾ।
ਲੈ ਤੋਰ ਦੇ ਫਿਰ ਇਹਨੂੰ ਵੀ। ਲੱਤਾਂ ਲੁੱਤਾਂ ਮਿੱਤਰੋ 2 ਨੰਬਰ ਕੱਟੀ ਦੀਆਂ ਬੜੀਆਂ ਮਜ਼ਬੂਤ ਨੇ ਹੈਗੀਆਂ। ਤੇ ਸਰੀਰ ਦੀ ਬਣਤਰ ਤੇ ਥਣਾਂ ਦੀ ਬਣਤਰ ਬਹੁਤ ਸੋਹਣੀ ਆ।
ਜਿਹੜੀ ਚੀਜ਼ ਆਪਾਂ ਕਹਿ ਤੀ ਤੈਨੂੰ ਰੱਖਿਆ।
ਪਹਿਲੀ ਤੇ ਦੂਜੀ ਕੱਟੀ ਡੇਅਰੀ ਦੀਆਂ, ਇੱਕ ਉਹ ਬੂਰੀ ਕੱਟੀ ਡੇਅਰੀ 'ਚ ਬਾਈ ਕਹਿੰਦਾ ਲੈ ਕੇ ਆ। ਥੋੜੀ ਤਲੈਰ ਦੀ ਔਲ ਮੰਨਦੀ ਹੈ ਨਾ।
ਕਈ ਵਾਰ ਬੰਦੇ ਕਹਿ ਜਾਂਦੇ, ਅਗਲਾ ਕਹਿੰਦਾ ਬਾਈ ਯਾਰ ਤੂੰ ਹੀ ਹੋਣਗੀਆਂ।
ਛੱਡੀ ਹਾਂ, ਢਿੱਲੀ ਕਰ ਥੋੜੀ, ਕੋਈ ਗੱਲ ਨਹੀਂ। ਲੈ ਇੱਥੋਂ ਦੇਖ ਲਓ ਮਿੱਤਰੋ। ਮੋੜ ਲਾ ਵੀਰੇ। ਲੈ ਇੱਥੋਂ ਦੇਖ ਲਓ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰ ਲਓ। ਸਿੰਗਾਂ ਸੁੰਗਾਂ ਇਹ ਵੀ ਕਰਮ ਵਾਲੀ ਨਾਲ ਦੀ ਨਾਲ ਮੋੜਦੀ ਆਉਂਦੀ ਹੈਗੀ। ਤੇ ਬਾਕੀ ਇਸ ਦਾ ਢਾਂਚਾ ਕੱਦ ਕਰ ਤੁਸੀਂ ਕੋਲੇ ਆ ਕੇ ਦੇਖੋ, ਤੁਹਾਨੂੰ ਵੀਡੀਓ ਨਾਲ ਨਾ 19 ਦੀ ਬਜਾਏ 21 ਬਾਈ ਨਜ਼ਰ ਆਊਗੀ, ਕਿਉਂਕਿ ਆਪਣੀ ਨਾਰਮਲ ਤਰੀਕੇ ਨਾਲ ਵੀਡੀਓ ਬਣਾਈ ਜਾਂਦੀ, ਆਪਣਾ ਕੋਈ ਤੁਹਾਡਾ ਧੋਖਾ ਕਰਨ ਦੇ ਮਕਸਦ ਨਾਲ ਕੋਈ ਵੀਡੀਓ ਗਲਤ ਬੰਦਿਆਂ ਵਾਂਗੂ ਆਪਾਂ ਇਹ ਚੀਜ਼ ਨਹੀਂ ਕਰਨੀ ਗੀ।
ਦੇਣਾ ਤਾਂ ਇਹ ਲੱਖਿਆ ਦੱਸ ਦੇਣੇ ਆ। ਬਾਕੀ ਤਾਂ ਐ ਹੁੰਦਾ ਲੱਖਿਆ ਦਾ ਹੈ।
ਰੇਟ ਪਰ ਇਹਨਾਂ ਦੇ ਰੇਟ?
ਰੇਟ ਆਪਾਂ ਫੋਨ ਤੇ ਹੀ ਕਰਦੇ ਹੁੰਦੇ ਆ ਭਰਾਵਾ।
ਠੀਕ ਆ। ਤੇ 3 ਨੰਬਰ ਕੱਟੀ ਆ ਗਈ।
3 ਨੰਬਰ ਕੱਟੀ ਵੀਰੇ ਇਹਦਾ ਵਧੀਆ, ਆਪਾਂ ਵਧੀਆ ਘਰੋਂ ਲੈ ਕੇ ਆਏ ਆ। ਕੱਟੀ ਇਹਦੀ ਵੀ ਮਾਂ ਬਹੁਤ ਵਧੀਆ ਗਈ।
ਇਹ ਨੀ ਡੇਅਰੀ ਦੀ ਹੈਗੀ? ਇਹ ਨਹੀਂ ਡੇਅਰੀ ਦੀ ਹੈਗੀ?
ਨਹੀਂ ਵੀਰੇ, ਇਹ ਡੈਰੀ ਦੇ ਨਹੀਂ। ਆਪਾਂ ਦੇਖ ਆਪਣੇ ਕੋਲੇ ਜਿਹੜਾ ਸਿਸਟਮ ਆਗਾ, ਆਪਾਂ ਸਾਫ਼ ਕੰਮ ਕਰਦੇ ਆ।
ਥਣਾ ਸਾਇਜ਼ ਹੈ ਵੀ ਸੋਹਣਾ ਦਾ ਵੀ ਨਾ, ਕੱਦ ਕਾਠ ਚੰਗਾ, ਕੱਟੀ ਚੰਗਾ।
ਹਾਂਜੀ ਹਾਂਜੀ।
ਬਾਕੀ ਲੈ ਮਿੱਤਰ ਤੁਹਾਨੂੰ ਸਿੰਘ ਸੁੰਗ ਦਿਖਾ ਦਿੰਦੇ ਹੈਗੇ।
ਸਿੰਘ ਸੁੰਗ ਦਿਖਾ ਵੀਰੇ।
ਇੱਥੋਂ ਫੇਸ ਕੁਆਲਿਟੀ ਚੈੱਕ ਕਰੋ। ਲਿਆ ਬਈ ਕੱਢ ਕੇ ਇਹਨੂੰ ਵੀ ਤੋੜ ਕੇ ਦਿਖਾ ਦਈਏ ਆਪਾਂ 3 ਨੰਬਰ ਕੱਟੀ ਨੂੰ। ਕਿੰਨੀ ਕੁ ਉਮਰ ਦੀ ਲਗਭਗ ਜੇ?
ਇਹ ਬਾਈ 20 ਕੁ ਮਹੀਨੇ ਤੋਂ ਉੱਪਰ ਆ ਯਾਰ, ਇੱਕ ਦੋ ਮਹੀਨੇ ਇੱਧਰ ਉੱਧਰ ਹੈਗੀ ਆ।
ਲਗਭਗ 20 ਪੌਣੇ ਕੁ 2 ਸਾਲ ਦੀ ਆਪਾਂ ਕਹਿ ਸਕਦੇ ਹੈਗੇ।
ਉਹ 4 ਕੁ ਮਹੀਨੇ ਚ ਯਾਰ ਵਧੀਆ ਸੇਵਾ ਨਾਲ ਠੀਕ ਆ ਭਰਾ ਜੀ। ਬੜਾ ਲੰਮਾ ਤੋੜਦੇ ਨਹੀਂ ਭਰਾਵਾ ਯਾਰ।
ਲੈ ਇੱਧਰ, ਇੱਧਰ, ਲੈ ਇੱਧਰ, ਇੱਧਰ ਬਈ, ਇੱਧਰ ਸਮਾਰ ਕੇ ਲੈ। ਸਿੰਘ ਦਿਖਾ ਦੇ, ਸਿੰਘ ਨਹੀਂ ਦਿਖਾਏਗੇ। ਲੈ ਮਿੱਤਰੋ ਸਿੰਘ ਸੁੰਗ ਤੇ ਮੂੰਹ ਦੇਖੋ ਕੱਟੀ ਦਾ ਬਹੁਤ ਸੋਹਣਾ ਹੈਗਾ।
ਸਿੰਘ ਸੁੰਗ ਦਾ ਦੇਖ ਲਾ।
ਇਹ ਇੱਥੇ ਇਸ ਨੂੰ
ਬਸ ਪੁੱਤ ਬਸ।
ਚੰਗੀ ਕੱਟੀ ਵੀ ਹੈ ਨਾ। ਠੀਕ ਹੈ, ਇਹ ਹੈਗੀ 3 ਨੰਬਰ ਕੱਟੀ ਮਿੱਤਰੋ, ਲਗਭਗ 1.5 ਤੋਂ 1.75 ਸਾਲ ਦੇ ਘਰਾਂ ਦੇ ਵਿੱਚ ਕੱਟੀ ਹੈਗੀ 3 ਨੰਬਰ।
ਈਦ ਨਹੀਂ ਆਪਣੇ ਕੋਲੇ ਮਾੜੀ।
ਤੇ ਪਹਿਲਾ ਦੂਜਾ ਨੰਬਰ ਕੱਟੀ ਇਹ ਹੈਗੀ ਲਗਭਗ 12 12 13 13 ਮਹੀਨੇ ਦੇ ਕੱਟਾਂ ਨੇ। ਤੇ ਅੱਗੇ ਹੈਗੀ 4 ਨੰਬਰ ਕੱਟੀ।
ਹਾਂਜੀ ਸਰ।
ਇਹ ਕਿੰਨੀ ਉਮਰ ਦੀ ਹੈਗੀ?
ਇਹ ਬਾਈ ਹੈਗੀ ਆ 11 ਕੁ ਮਹੀਨੇ ਦੀ ਕੱਟੀ ਆ। 10 11।
10 11 ਮਹੀਨਿਆਂ ਦੀ।
ਹਾਂਜੀ।
ਲੈ ਪਹਿਲਾਂ ਆਪਾਂ ਤੁਹਾਨੂੰ ਥਣ ਦਿਖਾ ਦਈਏ ਮਿੱਤਰੋ, ਝੋਲੀ ਜਿਹੜੀ ਮੇਨ ਚੀਜ਼ ਕੱਟੀ ਦੀ ਇਹ ਥਣਾਂ ਝੋਲੀ ਦੀ ਪਤਾ ਲੱਗ ਜਾਂਦਾ। ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸੋਹਣਾ ਗਾ।
ਫੇਸ ਦੇਖ।
ਹਾਂ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣੀ ਆ ਯਾਰ ਹਨਾ।
ਹਾਂਜੀ।
ਮੈਂ ਤਲਿਆਰ ਦੀ ਹੌਲੀ ਬਹੁਤ ਮੰਨਦੀ ਆ।
ਵੀਰੇ ਹਰ ਤੈਨੂੰ ਪਤਾ ਹੀ ਆ ਅੱਜ ਕੱਲ ਬੱਚਿਆਂ ਦੇ ਮੂੰਹ ਸੰਗਲੀ ਪਾਈ ਵੀ ਸੀ ਇਹਦੀ।
ਦੇਖੀ।
ਬਸ।
10 ਕੁ ਮਹੀਨੇ ਦੇ ਲਗਭਗ ਜੇ।
ਹਾਂਜੀ ਹਾਂਜੀ।
ਠੀਕ ਆ, ਮੋੜ ਲੈ ਵੀਰੇ।
ਕੱਟੀ ਕੁਆਲਿਟੀ ਚ ਫੁੱਲ ਆ ਇਹ।
ਮੂੰਹ ਚੰਗਾ ਨਾ।
ਹਾਂਜੀ।
ਲੈ ਚੱਲ ਵੀਰੇ।
ਲਗਭਗ 10 ਕੁ ਮਹੀਨੇ ਦੀ ਕੱਟੀ। ਇਹ ਵੀ ਇਹ ਮਤਲਬ ਆਮ ਘਰੋਂ ਹੀ ਲੈਤੀ ਵੀ?
ਆ ਜਾ ਪੁੱਤ, ਨਹੀਂ। ਹਾਂਜੀ, ਆ ਵਧੀਆ ਘਰੋਂ ਆਲੇ ਵੀ ਜਾਣੀ ਕਿ ਆਪਾਂ ਉਦਾਂ ਕੱਟੀ ਮਾੜੀ ਲੈਂਦੀ ਨਹੀਂ ਯਾਰ।
ਠੀਕ ਹੈ। ਅੱਗੇ ਆ ਗਈ 5 ਨੰਬਰ ਤੇ Boori.
ਹਾਂਜੀ, ਇਹ ਆਪਾਂ ਫਾਰਮ ਚੋਂ ਲੈਤੇ ਵੀਰੇ।
ਉਹੀ ਪਹਿਲੇ ਨੰਬਰ ਵਾਲੀ ਹੈਗੀ, ਪਹਿਲਾ ਦੂਜੇ ਨੰਬਰ ਨਾ। ਹਾਂਜੀ। ਇਹ ਲੈ ਮਤਲਬ ਪਹਿਲਾਂ ਝੋਲੀ ਦੇਖੋ ਕੱਟੀ ਦੀ, ਇਹ ਜਿਹੜੀ ਮੇਨ ਚੀਜ਼ ਆ।
ਹੁਣ ਉਹਨਾਂ ਨੇ ਇਹਦੀ ਮਾਂ ਵੇਚੀ ਹੈ ਬਈ, 11 ਲੀਟਰ ਦੁੱਧ ਥਾਪੀ ਦੇ ਮਿਲਦੀ ਸੀ, 2.5 ਮਹੀਨੇ ਦੀ ਚੈੱਕ ਕਰਕੇ ਦਿੱਤੀ ਆ। ਹੁਣ ਤੁਸੀਂ ਹੁਣ ਆਪਾਂ ਨੂੰ ਜਿੰਨੀ ਕੁ ਗੱਲ ਦੱਸੀ ਆ, ਉਹ ਅਗਲਾ ਅੰਦਾਜ਼ਾ ਲਾ ਲੇ ਕਿੰਨਾ ਕੁ ਦੁੱਧ ਦੇ ਸਕਦੀ ਆ।
ਅੱਛਾ। ਲੈ ਆਓ ਬਾਹਰ ਬਈ। ਵੀ 11 ਕਿਲੋ ਦੁੱਧ, 2.5 ਮਹੀਨੇ ਦੀ ਗੱਭਣ, ਜਾਣੀ 5-6 ਮਹੀਨੇ ਸੂਈ ਵੀ 11 ਕਿਲੋ ਦੁੱਧ ਦੇ ਰਹੀ ਸੀ।
ਹਾਂ।
ਜਾਣੀ 14-15 ਸੱਜਰ ਦਾ ਹੋਊ ਲਗਭਗ ਜੀ ਫਿਰ।
ਬਸ ਜਿੰਨਾ ਮਰਜ਼ੀ ਲਾ ਲਾ, ਬਸ ਤੈਨੂੰ ਮੈਂ ਦੱਸਾਂ।
ਠੀਕ।
ਕਿੰਨਾ ਡਰਦੀਆਂ ਵੀਰੇ।
ਥੋੜਾ ਜਿਹਾ ਇਹਨਾਂ ਨੂੰ ਤੁਰਨ ਦਾ ਕੋਈ ਖੜਾ ਰਹਿੰਦੇ ਅੱਖਾਂ ਤੇ।
ਬਸ।
ਲੈ ਇੱਥੋਂ ਨਿਗਾਹ ਮਾਰ ਲਓ। ਕਿੰਨੀ ਕੁ ਉਮਰ ਦੀ ਹੋਊ ਲਗਭਗ ਜੀ?
ਇਹ ਬਾਈ ਯਾਰ 11 ਕੁ ਮਹੀਨਿਆਂ ਦੀ ਕੱਟੀ ਆ ਬਸ।
ਠੀਕ, 11
ਲੈਂਥ ਲੂਥ ਕੱਟੀ ਦੀ ਬਹੁਤ ਸੋਹਣੀ ਆ।
ਮੂੰਹ ਚੰਗਾ ਨਾ ਕੱਟੀ ਦਾ।
ਬਾਈ, ਪੂਰਾ ਚੰਗਾ।
ਲਗਭਗ 4 ਤੇ 5 ਨੰਬਰ ਕੱਟਾਂ ਦੀ ਜਿਹੜੀ ਉਮਰ ਹੈ, ਇਹ 11 11 ਕੁ ਮਹੀਨੇ ਦੀ ਹੋਣੀ ਹੈਗੀ। ਤੇ ਥਣਾ ਥੁਣਾ ਤੋਂ ਝੋਲਾਂ ਤੋਂ ਕੱਟਾਂ ਸਾਰੀਆਂ ਚੰਗੀਆਂ ਬਾਈ ਕੋਲੇ। ਤੇ ਰੇਟ ਬਾਈ ਸਾਰਿਆਂ ਦੇ ਜਿਹੜੇ ਫੋਨ ਤੇ ਹੀ ਹੁੰਦੇ ਹਮੇਸ਼ਾ ਇਹਨਾਂ ਦੇ। ਤੇ ਜਿਹੜੇ ਭਰਾ ਨੂੰ ਜਿਹੜਾ ਕੱਟਾਂ ਪਸੰਦ ਆਈਆਂ, ਬਾਈ ਦਾ ਪਿੰਡ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, 97791 59511 ਬਾਈ ਦਾ ਸੰਪਰਕ ਨੰਬਰ ਹੈ।